ਜੀ ਅੱਜ ਮੈਂ ਪਹਿਲੀ ਵਾਰ ਬਲੌਗ ਬਣਾਇਆ, ਹੋਪ ਤੁਹਾਨੂੰ ਪਸੰਦ ਆਵੇਗਾ। ਅੱਜ ਅਸੀਂ ਸਾਰੇ ਫੈਮਿਲੀ ਮੈਂਬਰ ਸੀ ਜਿਹੜੇ ਉਹ ਜਾ ਰਹੇ ਸੀ ਛਪਾਰ ਦੇ ਮੇਲੇ ਤੇ। ਤੇ ਛਪਾਰ ਦੇ ਅਸੀਂ ਆਪਦੇ ਟਰੈਕਟਰ ਟਰਾਲੀ ਤੇ ਜਾ ਰਹੇ ਸੀ ਛਪਾਰ ਦੇ ਮੇਲੇ ਤੇ। ਰਸਤੇ ਵਿੱਚ ਅਸੀਂ ਤੇਲ ਪਵਾਇਆ। ਫਿਰ ਅਸੀਂ ਜਿਹੜੀਆਂ ਸਾਰੀਆਂ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਸੱਸ ਮਾਮਾ ਸੀ, ਮੈਂ ਆਪਦੀ ਸੱਸ ਮਾਮਾ ਨਾਲ ਮੇਲੇ ਤੇ ਗਈ ਸੀ। ਫਿਰ ਅਸੀਂ ਤੁਰ ਪਏ ਛਪਾਰ ਦੇ ਮੇਲੇ ਨੂੰ। ਛਪਾਰ ਦੇ ਮੇਲੇ ਤੇ ਅਸੀਂ ਪਹੁੰਚ ਤਾਂ ਗਏ, ਪਰ ਇੰਨਾ ਜ਼ਿਆਦਾ ਰਸ਼ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਨੂੰ ਪਹੁੰਚਣ ਨੂੰ ਟਾਈਮ ਲੱਗ ਗਿਆ ਜੀ। ਤੇ ਫਿਰ ਅਸੀਂ ਜਿਵੇਂ ਕਹਿੰਦੇ ਆ ਪਹੁੰਚ ਤਾਂ ਗਏ, ਫਿਰ ਅਸੀਂ ਟਰੈਕਟਰ ਟਰਾਲੀ ਸਾਈਡ ਤੇ ਲਾਇਆ ਤੇ ਫਿਰ ਅਸੀਂ ਟਰੈਕਟਰ ਟਰਾਲੀ ਸਾਈਡ ਤੇ ਲਾ ਕੇ ਅਸੀਂ ਪ੍ਰਸ਼ਾਦ ਲਿਆ ਮੱਥਾ ਟੇਕਣ ਨੂੰ। ਫਿਰ ਜੀ ਅਸੀਂ ਅੱਗੇ ਗਏ, ਉੱਥੇ ਵੀ ਬਹੁਤ ਜ਼ਿਆਦਾ ਭੀੜ ਸੀ, ਬਹੁਤ ਲਾਈਨ ਲੱਗੀ ਹੋਈ ਸੀ। ਫਿਰ ਮੱਥਾ ਟੇਕਿਆ, ਮੱਥਾ ਟੇਕਣ ਤੋਂ ਬਾਅਦ ਮਸਾਂ ਅਸੀਂ ਮੱਥਾ ਟੇਕ ਕੇ ਜੀ ਬਾਹਰ ਆਏ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ। ਫਿਰ ਅਸੀਂ ਬੈਠ ਕੇ ਇੱਕ ਜਗ੍ਹਾ ਤੇ ਮਿੱਟੀ ਕੱਢੀ, ਮਿੱਟੀ ਕੱਢ ਕੁੱਢ ਕੇ ਜੀ ਅਸੀਂ ਹੈ ਨਾ, ਫਿਰ ਅਸੀਂ ਤੁਰ ਪਏ ਜੀ ਥੋੜ੍ਹਾ ਸਮਾਨ ਲੈਣ। ਬਹੁਤ ਜਿਵੇਂ ਕਹਿੰਦੇ ਟਰਾਲੀ ਬਹੁਤ ਦੂਰ ਜ਼ਿਆਦਾ ਖੜ੍ਹੀ ਸੀ, ਫਿਰ ਅਸੀਂ ਨੰਗੇ ਪੈਰੀਂ ਤੁਰ ਪਏ ਸਮਾਨ ਲੈਣ ਲਈ ਇਸ ਲਈ ਹੈ ਨਾ। ਤੇ ਫਿਰ ਅਸੀਂ ਜਵੈਲਰੀ ਦੇਖੀ ਜੀ ਅੱਗੇ ਜਾ ਕੇ, ਜਵੈਲਰੀ ਬਹੁਤ ਸੋਹਣੀ ਸੀ। ਫਿਰ ਜਿਹੜੇ ਸਾਡੇ ਚਾਚੇ ਤਾਇਆਂ ਦੇ ਛੋਟੇ ਛੋਟੇ ਪੋਤੇ ਪੋਤੀਆਂ ਸੀ, ਉਹਨਾਂ ਲਈ ਮੈਂ ਜਿਹੜੀਆਂ ਪੋਤੀਆਂ ਸੀ ਉਹਨਾਂ ਲਈ ਜੀ ਛੋਟੇ ਛੋਟੇ ਰਬੜ ਬੈਂਡ ਲਏ, ਕਿਊਟ ਕਿਊਟ ਜਿਹੇ ਹੈ ਨਾ। ਤੇ ਜਿਹੜੀ ਮੇਰੀ ਆਪਦੀ ਭਾਣਜੀ ਸੀ ਜੀ, ਮੈਂ ਉਹਦੇ ਲਈ ਕਲਿੱਪਸ ਲੈ ਲਏ, ਸੂਈਆਂ ਲੈ ਲਈਆਂ ਥੋੜ੍ਹੀ ਛੋਟੀਆਂ ਛੋਟੀਆਂ ਜਿਹੀਆਂ। ਤੇ ਸੂਈਆਂ ਲੈਣ ਤੋਂ ਬਾਅਦ ਫਿਰ ਅਸੀਂ ਅੱਗੇ ਚੱਲ ਪਏ ਜੀ। ਫਿਰ ਅਸੀਂ ਦੇਖੇ ਕਿਊਟ ਕਿਊਟ ਜਿਹੇ ਛੋਟੇ ਛੋਟੇ ਪਰਸ ਬੱਚਿਆਂ ਵਾਲੇ। ਤੇ ਫਿਰ ਅਸੀਂ ਜੀ ਦੇਖੋ ਆਹ ਪਰਸ ਦੇਖੇ, ਬਹੁਤ ਸੋਹਣੇ ਸੀ, ਕਿਊਟ ਜਿਹੇ ਸੀਗੇ, ਦੇਖਣ ਨੂੰ ਵੀ ਬੜੇ ਸੋਹਣੇ ਸੀ। ਇੱਕ ਲਈ ਅਸੀਂ ਇਹ ਲੈ ਲਿਆ। ਤੇ ਇੱਕ ਆਹ ਵੀ ਬਹੁਤ ਸੋਹਣਾ ਸੀ, ਇਹ ਤੇ ਡੋਲ ਜਿਹੀ ਬਣੀ ਹੋਈ ਸੀ, ਇਹ ਵੀ ਬਹੁਤ ਕਿਊਟ ਸੀਗਾ ਪਰਸ ਦੇਖਣ ਨੂੰ। ਤੇ ਫਿਰ ਅਸੀਂ ਟੈਡੀ ਵਾਲੇ ਪਰਸ ਸੀ ਜਿਹੜੇ ਅੱਗੇ ਜਾ ਕੇ ਇਹ ਵਾਲੇ ਲੈ ਲਏ, ਸਾਨੂੰ ਬਹੁਤ ਸੋਹਣੇ ਲੱਗੇ ਤੇ ਬਹੁਤ ਕਿਊਟ ਜਿਹੇ ਸੀ ਇਹ ਵੀ ਦੇਖਣ ਨੂੰ ਜੀ। ਫਿਰ ਅਸੀਂ ਇਹ ਦੋ ਲੈ ਲਏ, ਦੋ ਬੱਚਿਆਂ ਲਈ, ਛੋਟੇ ਛੋਟੀਆਂ ਬੱਚਿਆਂ ਲਈ। ਤੇ ਇਹ ਲੈ ਕੇ ਫਿਰ ਅਸੀਂ ਅੱਗੇ ਗਏ, ਅੱਗੇ ਜਾ ਕੇ ਅਸੀਂ ਕਰੋਕਰੀ ਦੇਖੀ ਜੋ ਕਿ ਬਹੁਤ ਵਧੀਆ ਸੀ। ਇਹਦੇ ਚੋਂ ਵੀ ਅਸੀਂ ਥੋੜ੍ਹਾ ਬਹੁਤਾ ਸਮਾਨ ਲੈ ਲਿਆ। ਫਿਰ ਅਸੀਂ ਇਹ 'ਚ ਉਹ ਛੋਟੀ ਜਿਹੀ ਮਟਕੀ ਲਈ ਸੀ, ਉਹ ਤੁਸੀਂ ਦੇਖ ਰਹੇ ਹੋਵੋਗੇ ਨਾ ਯੈਲੋ ਵਾਲੀ ਉੱਪਰ, ਹਾਂਜੀ, ਉਹ ਜਿਹੜਾ ਉਹਨਾਂ ਨੇ ਚੱਕਿਆ, ਇਹ ਵਾਲੀ ਅਸੀਂ ਲੈ ਲਈ ਸੀ ਮਟਕੀ, ਜੋ ਬਹੁਤ ਸੋਹਣੀ ਸੀ, ਮੈਨੂੰ ਬਹੁਤ ਸੋਹਣੀ ਲੱਗੀ ਸੀ। ਫਿਰ ਅਸੀਂ ਏਅਰਿੰਗ ਲਏ, ਬਹੁਤ ਸੋਹਣੇ ਸੀ। ਮੈਂ ਜ਼ਿਆਦਾ ਜੁਐਲਰੀ ਨਹੀਂ ਲਈ ਹੈਗੀ ਕਿਉਂਕਿ ਬੈਂਗਲਸ ਲੈ ਲਈਆਂ ਸੀ। ਫਿਰ ਅਸੀਂ ਪੇਟ ਪੂਜਾ ਕਰੀ, ਪੇਟ ਪੂਜਾ ਕਰਕੇ ਫਿਰ ਜੀ ਅਸੀਂ ਟੈਡੀ ਦੇਖੇ ਛੋਟੇ ਛੋਟੇ ਬਹੁਤ, ਮੈਨੂੰ ਪਿੰਕ ਵਾਲਾ ਬਹੁਤ ਪਸੰਦ ਆਇਆ। ਤੁਸੀਂ ਦੱਸਿਓ ਤੁਹਾਨੂੰ ਕਿਹੜਾ ਜ਼ਿਆਦਾ ਪਸੰਦ ਆਇਆ ਹੈ ਨਾ, ਤੇ ਤੁਸੀਂ ਦੱਸਿਓ। ਫਿਰ ਅਸੀਂ ਇਹ ਸਮਾਈਲੀ ਜਿਹੀ ਲੈ ਲਈ ਸੀ, ਆਹ ਐਲੀਫੈਂਟ ਸੀ ਇੱਕ ਇਹਦੇ ਵਿੱਚ, ਜੋ ਕਿ ਇੰਨਾ ਸੋਹਣਾ ਨਹੀਂ ਸੀ ਲੱਗ ਰਿਹਾ ਮੈਨੂੰ। ਫਿਰ ਅਸੀਂ ਇਹ ਸਮਾਈਲੀ ਫੇਸਿਸ ਜਿਹੇ ਲੈ ਲਏ ਸੀਗੇ ਤੇ ਇੱਕ ਆਹ ਲਵ ਬਾਈਟ ਵਾਲਾ ਸਰ੍ਹਾਣਾ ਜਿਹਾ ਸੀ, ਇਹ ਲੈ ਲਿਆ ਸੀ। ਇੱਕ ਆਹ ਲੈ ਲਿਆ ਸੀ ਅਸੀਂ ਜੀ, ਇਹ ਵੀ ਬਹੁਤ ਸੋਹਣਾ ਸੀ, ਕਿਊਟ ਜਿਹਾ ਸੀਗਾ ਇਹ ਵੀ, ਕੱਛੂ ਕੰਮਾ ਜਿਹਾ। ਤੇ ਇਹ ਦੋ ਲੈ ਕੇ ਜੀ, ਇਹ ਤੋਂ ਬਾਅਦ ਫਿਰ ਮੈਨੂੰ ਇੱਕ ਪਸੰਦ ਆ ਗਿਆ ਸੀਗਾ, ਖਰਗੋਸ਼ ਸੀ, ਉਹਦੇ ਮੂੰਹ 'ਚ ਗਾਜਰ ਫੜੀ ਹੋਈ ਸੀਗੀ, ਉਹ ਵੀ ਮੈਨੂੰ ਬਹੁਤ ਸੋਹਣਾ ਲੱਗਿਆ। ਫਿਰ ਅਸੀਂ ਉਹ ਵੀ ਲੈ ਲਿਆ। ਇੱਕ ਕੱਛੂ ਕੰਮਾ ਹੋਰ ਲੈ ਲਿਆ, ਸਾਨੂੰ ਐਂ ਸੀ ਵੀ ਬੱਚੇ ਦੇਖ ਕੇ ਕਿਤੇ ਗਾਹ ਨਾ ਪਾਉਣ ਵੀ ਮੈਂ ਵੀ ਇਹ ਲੈਣਾ, ਮੈਂ ਵੀ ਇਹ ਲੈਣਾ। ਫਿਰ ਇਸ ਲਈ ਮੈਂ ਦੋ ਲੈ ਲਏ ਸੀਗੇ ਤੇ ਇੱਕ ਇਹ ਲੈ ਲਿਆ ਸੀ, ਖਰਗੋਸ਼ ਲੈ ਲਿਆ ਸੀ। ਇਹ ਲੈ ਕੇ ਜੀ ਅਸੀਂ ਪੈਸੇ ਦੇ ਕੇ ਭਾਈ ਨੂੰ ਅਸੀਂ ਬਸ ਫਿਰ ਉੱਥੋਂ ਤੁਰ ਪਏ ਸੀਗੇ। ਫਿਰ ਜੀ ਤੁਹਾਨੂੰ ਦੱਸਦੇ ਹਾਂ ਛਪਾਰ ਦੇ ਮੇਲੇ ਸਭ ਤੋਂ ਖਾਸੀਅਤ ਗੱਲ, ਸਭ ਤੋਂ ਖਾਸ ਗੱਲ ਹੈ ਜੀ ਇੱਥੋਂ ਦੀਆਂ ਪਾਥੀਆਂ। ਸ਼ਾਇਦ ਹੋਰ ਜਗ੍ਹਾ ਤੇ ਵੀ ਮਿਲਣ ਲੱਗ ਗਈਆਂ ਹੋਣ, ਪਰ ਛਪਾਰ ਦੇ ਮੇਲੇ ਤੇ ਸ਼ੁਰੂ ਤੋਂ ਮਿਲ ਰਹੀਆਂ ਨੇ, ਹੁਣ ਤਾਂ ਹਰੇਕ ਜਗ੍ਹਾ ਤੋਂ ਮਿਲਣ ਲੱਗ ਗਈਆਂ, ਪਰ ਸਭ ਤੋਂ ਖਾਸ ਗੱਲ ਇਹ ਆ, ਇਹਦੇ 'ਚ ਵੀ ਹੋਰ ਬਹੁਤ ਸਾਰੀਆਂ ਵੈਰਾਈਟੀ ਹੁੰਦੀ ਆ, ਕੋਈ ਖੋਏ ਵਾਲੀ ਹੁੰਦੀ ਆ ਜੀ ਤੇ ਕੋਈ ਗੁੜ ਵਾਲੀ ਹੁੰਦੀ ਆ। ਵੈਸੇ ਸਾਨੂੰ ਖੋਏ ਵਾਲੀ ਜ਼ਿਆਦਾ ਵਧੀਆ ਲੱਗਦੀ, ਤੁਸੀਂ ਗੁੜ ਵਾਲੀ ਵੀ ਲੈ ਸਕਦੇ ਹੋ ਜਦੋਂ ਕਦੇ ਵੀ ਛਪਾਰ ਦੇ ਮੇਲੇ ਤੇ ਆਓ। ਫਿਰ ਅਸੀਂ ਬਰਫੀ ਵੀ ਲੈ ਲਈ ਸੀ, ਬਰਫੀ ਬਹੁਤ ਸਵਾਦ ਸੀ ਦੇਖਣ ਨੂੰ ਵੀ, ਤੇ ਉਹਨਾਂ ਨੇ ਸਾਨੂੰ ਟੇਸਟ ਕਰਵਾਈ ਸੀ, ਬਹੁਤ ਵਧੀਆ ਸੀ। ਫਿਰ ਅਸੀਂ ਇੱਥੋਂ ਵੀ ਪੈਸੇ ਦਿੱਤੇ ਜੀ, ਪੈਸੇ ਦੇ ਕੇ ਅਸੀਂ ਵਾਪਸ ਆ ਗਏ। ਤੇ ਫਿਰ ਅਸੀਂ ਦੋ ਬੱਚਿਆਂ ਲਈ ਭੁੱਲ ਗਏ ਸੀ, ਉਹਨਾਂ ਲਈ ਪਰਸ ਲੈਣੇ ਭੁੱਲ ਗਏ ਸੀ ਜੀ। ਫਿਰ ਅਸੀਂ ਉਹਨਾਂ ਲਈ ਆਹ ਛੋਟੇ ਛੋਟੇ ਦੋ ਪਰਸ ਲਏ, ਇੱਕ ਕਰੀਮ ਕਲਰ ਸੀ, ਇੱਕ ਆਫ ਕਰੀਮ ਜਿਹਾ ਸੀ, ਇੱਕ ਬਿਲਕੁਲ ਵਾਈਟ ਕਲਰ ਸੀ। ਇਹ ਦੋ ਪਰਸ ਲੈ ਕੇ ਅਸੀਂ ਉਹਨਾਂ ਬੇਟੀਆਂ ਲਈ ਫਿਰ ਅਸੀਂ ਉੱਥੋਂ ਤੁਰ ਪਏ ਸੀਗੇ ਜੀ। ਬਸ ਥੋੜ੍ਹੀ ਜਿਹੀ ਜੁਐਲਰੀ ਦੁਬਾਰੇ ਦੇਖ ਲਈ ਸੀ, ਜੇ ਕੁਝ ਖਾਸ ਪਸੰਦ ਨਹੀਂ ਆਇਆ। ਅਸੀਂ ਝੰਡੋਲੇ ਵਗੈਰਾ ਤੇ ਜੀ ਬਿਲਕੁਲ ਨਹੀਂ ਬੈਠੇ ਹੈਗੇ, ਕਿਉਂਕਿ ਥੋੜ੍ਹੀ ਦੁਰਘਟਨਾ ਜਿਹੀ ਵਾਪਰ ਗਈ ਸੀ, ਇਸ ਲਈ ਸਾਰੇ ਬੱਚੇ ਵੀ ਡਰੇ ਹੋਏ ਸੀ, ਇਸ ਲਈ ਅਸੀਂ ਬੈਠੇ ਨਹੀਂ ਹੈਗੇ ਬਿਲਕੁਲ ਵੀ। ਤੇ ਅਸੀਂ ਵਾਪਸ ਘਰ ਨੂੰ ਚੱਲ ਪਏ ਸੀਗੇ। ਸਾਰੇ ਬਹੁਤ ਖੁਸ਼ ਸੀ ਜੀ। ਕਈ ਵਾਰ ਹੁੰਦਾ ਵਾ ਸਾਰੇ ਮੁਰਝਾਏ ਮੁਰਝਾਏ ਹੁੰਦੇ, ਪਰ ਸਾਡੇ ਸਾਰੇ ਬਹੁਤ ਖੁਸ਼ ਸੀਗੇ ਤੇ ਮੇਲਾ ਦੇਖ ਕੇ ਅਸੀਂ ਘਰ ਵਾਪਸ ਆ ਗਏ। ਹੋਪ ਤੁਹਾਨੂੰ ਮੇਰਾ ਬਲੌਗ ਪਸੰਦ ਆਇਆ ਹੋਊਗਾ। ਬਲੌਗ ਵਧੀਆ ਲੱਗਾ ਤਾਂ ਬਲੌਗ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ।